ਲੈ ਬਾਈ, ਲੈ ਤੁਰ ਪਿਆ, ਤੁਰ ਪਿਆ, ਤੁਰ ਪਿਆ, ਤੁਰ ਪਿਆ। ਚਲੋ ਰਹਿਣ ਦਾ ਵੀ ਲੈ ਕੇ ਜਾਊਗਾ ਟਰੈਕਟਰ ਨੂੰ, ਯਾਦ ਰੱਖੂਗਾ। ਲਿਫਟ ਪੰਪ ਵੀ ਨਾਲ ਦਾ ਟਰੈਕਟਰ ਦਾ। ਠੀਕ ਹੈ ਜੀ, ਸੁੱਕਾ ਹੈ, ਕਿਸੇ ਪਾਸੇ ਤੋਂ ਮਾੜੀ ਵੀ ਸਲਾਬ ਹੋਈ ਟਰੈਕਟਰ ਨੂੰ, ਆਹ ਟਰੈਕਟਰ ਛੱਡ ਜਿਓ ਬਾਈ। ਲੋ ਬਾਈ, ਅੱਜ ਗੰਨਾ ਵੱਢਿਆ ਟਾਲ ਵਾਲਾ ਆਪਾਂ ਨੇ ਆਹ। ਠੀਕ ਹੈ ਜੀ, ਗੰਨਾ ਹੈਗਾ ਤਾਂ ਦੂਏ ਸਾਲ ਚ, ਉੱਦਾਂ ਗੰਨਾ ਦਾ ਲੰਬਾ ਵਧੀਆ ਸੀ, ਗਿਰ ਗਿਆ ਸੀ ਗੰਨਾ ਬਾਈ ਥੋੜਾ ਜਿਹਾ। ਆਹ ਟਰਾਲਾ ਲੋਡ ਕਰਿਆ ਜੀ।
यूट्यूब पर आ जाएंगे हम लोग भी।
ਹੈ ਜੀ?
यूट्यूब पर।
ਹਾਂ ਹਾਂ, ਇਹ ਪਾਰਟੀ ਬਾਈ ਆਪਣੇ ਕੋਲ ਪਿੰਡ ਆਪਣੇ ਨਵੀਂ ਲਿਆਂਦੀ ਆ, ਬੰਦੇ ਆਏ ਆ ਬਹੁਤ ਦੂਰੋਂ, ਸਪੈਸ਼ਲ ਲਿਆਂਦੇ ਆ ਬਾਈ ਆਰਡਰ ਤੇ ਇਹ।
हाँ, ठीक है।
ਹੈ ਲੰਬੜਦਾਰ?
हाँ, ऑर्डर से ही आए हैं।
ਆਰਡਰ ਤੇ ਆਏ ਆ ਬਾਈ ਇਹ।
हाँ, ऑर्डर से ही आए हैं।
ਪਿੰਡ ਵਾਲਿਆਂ ਨੇ ਬਾਈ ਕਿਸੇ ਨੇ ਬਾਂਹ ਨਹੀਂ ਫੜਾਈ। ਕਈ ਦਿਨ ਦਾ ਮਿੰਨਤਾਂ ਕਰਦਾ, ਮੈਂ ਕਿਹਾ ਮੇਰੀ ਇੱਕ ਦੋ ਪਰਚੀਆਂ ਵੀ ਘਟਣੇ ਵਾਲੀਆਂ ਤੀਆਂ ਤੇ ਗੰਨਾ ਟਾਲ ਵਾਲਾ ਵੀ ਤਾਂ ਕਿਸੇ ਨੇ ਨਹੀਂ ਬਾਈ ਉਹ ਕਰਿਆ। ਹੁਣ ਬੰਦੇ ਤਾਂ ਕਰਕੇ ਦੂਰ ਤੇ ਲਿਆ। ਬਿੰਦਰ ਨੂੰ ਸਪੈਸ਼ਲ ਲਿਆ, ਮੈਂ ਕਿਹਾ ਬਾਈ ਤੂੰ Arjun ਦਾ ਭੇਤੀ ਆ, ਮੈਂ ਲਿਆ ਦਾ ਟਰੈਕਟਰ 475।
ਹਾਂ।
ਚਾਚਾ ਕਹਿੰਦਾ ਨਹੀਂ ਵੀ ਟਰੈਕਟਰ ਪਾਉਣਾ ਵੀ ਗੰਨਾ ਠੀਕ ਆ ਵੀ ਨਿਕਲ ਜਾਣਾ, ਬਾਕੀ ਚਲੋ ਹੁਣ ਟਰੈਕਟਰ ਦੱਸੂਗਾ, ਠੀਕ ਨਹੀਂ?
ਯਾਰ ਪਹਿਲਾਂ ਜੋ ਇੱਕ ਵਾਰ ਟਰਾਈ ਮਾਰਨੀ ਚਾਹੀਦੀ ਹੈ, ਜੇ ਲੋੜ ਪਈ ਪਾ ਲੂੰਗੇ।
ਹਾਂ, ਟਰਾਈ ਮਾਰਨੀ ਚਾਹੀਦੀ ਆ।
ਹਾਂ।
ਇਹ ਟਰੈਕਟਰ ਬਾਈ ਆਪਣੇ ਕੋਲੇ ਆ, ਇਹਦਾ ਟਰੈਕਟਰ ਦਾ ਸੌਦਾ ਹੋਇਆ ਹੋਇਆ ਬਾਈ, ਠੀਕ ਹੈ ਜੀ। ਇਹ ਰੋਪੜ ਦਾ ਹੀ ਨੰਬਰ ਹੈ, ਆਪਣੇ ਲੋਕਲ ਹੀ ਲਿਆ ਸੀ ਟਰੈਕਟਰ। ਇਹ ਵੀਰ ਨਾਲ ਨਹੀਂ ਆਪਾਂ, ਇਹ ਆਪਾਂ ਟਰੈਕਟਰ ਸਿੱਧਾ ਹੀ ਵੀਰ ਨੂੰ ਦਵਾਇਆ ਸੀ, ਠੀਕ ਹੈ ਜੀ। ਬਾਈ ਨੂੰ ਫੋਟੋਆਂ ਪਾ ਕੇ ਸਿੱਧਾ ਟਰੈਕਟਰ ਬਾਈ ਨੂੰ ਦਵਾਇਆ, ਬਾਈ ਨੇ ਆਪਣੇ ਕੋਲੋਂ ਲੈ ਜਾਣਾ ਸੈਂਟਰ ਗੇਅਰ ਵਾਲਾ Arjun 605। ਤੇ ਟਰੈਕਟਰ ਸੋਹਣਾ ਬਾਈ, ਟਰੈਕਟਰ ਬਾ ਥੋੜਾ ਜਿਹਾ ਧੋਣੇ ਸਵਾਰਨੇ ਵਾਲਾ ਹੀ ਆ, ਕਈ ਦਿਨ ਦਾ ਸੋਚਦਾ। ਬਾਕੀ ਬਾਈ ਨੂੰ ਕਿਹਾ ਬਾਈ ਤੁਸੀਂ ਆਪ ਹੀ ਕਰ ਲਿਓ ਜਿਵੇਂ ਕਰਨਾ, ਠੀਕ ਹੈ ਜੀ।
ਦੋ ਇੱਥੇ ਲਿਖਾ ਵੇ, ਇੱਥੇ
ਤੇ ਟਰੈਕਟਰ ਰੇਟ 'ਚ ਹੈ ਬਾਈ, 2,10,15,000 ਦਾ ਲਿਆ ਸੀ ਟਰੈਕਟਰ ਇਹ।
ਇਸਮੇਂ ਫਿਰ ਰਾੜ ਨਹੀਂ ਹੈਗਾ ਉਹਦੇ ਕੋਲ।
ਛਤਰੀ ਛੁਤਰੀ ਲੱਗੀ ਵੀ ਆ, ਇੰਜਣ ਦਾ ਕੰਮ ਨਵਾਂ ਹੋਇਆ ਵਾ ਟਰੈਕਟਰ ਦਾ। ਬਾਕੀ ਜ਼ੋਰ ਅੱਜ ਇਹਦਾ ਚੈੱਕ ਕਰ ਲੈਂਦੇ ਆ।
ਮਾਰ ਦੋ।
ਟਾਇਰਾਂ ਪਿੱਛੇ ਜ਼ਰੂਰ ਮਾਰ ਖਾ ਸਕਦਾ, ਉੱਦਾਂ ਜ਼ੋਰ ਤਾਂ ਚਲੋ ਇਹਦੇ 'ਚ ਬਥੇਰਾ ਟਰੈਕਟਰ 'ਚ, ਠੀਕ ਹੈ ਜੀ।
ਇੱਕ ਵਾਰ ਤਿੰਨ ਬੰਦੇ ਉਧਰ ਲਾਓ, ਤਿੰਨ ਉਧਰ ਲਾਈ ਦੋ।
ਇੱਕ 475 ਉੱਧਰ ਜਿਹੜਾ ਆਪਣਾ ਆਇਆ, ਤੁਹਾਨੂੰ ਆਪਾਂ ਨੇ ਉਹ ਵੀ ਦਿਖਾਉਣਾ ਨਵੇਂ ਟਾਇਰਾਂ 'ਚ, ਪੂਰਾ ਸਾਫ਼ ਟਰੈਕਟਰ ਆ।
ਤਿੰਨ ਬੰਦੇ ਉਧਰ ਲਾਈ ਦੋ।
ਲੈ ਜੀ, ਚੱਲਦਾ ਕੰਮ ਪੂਰੇ ਜ਼ੋਰਾਂ ਤੇ।
ਦੋ ਸਿੱਧੀ ਜਾਓ। ਇੱਕ, ਦੋ, ਤਿੰਨ। ਇੱਕ, ਦੋ, ਤਿੰਨ।
ਹਾਂ ਚਾਚਾ ਜੀ, ਇਹ ਬੰਦੇ ਹੋਰ ਕਹਿੰਦੇ ਅਸੀਂ ਜਦੋਂ ਗੰਨਾ ਲੱਦ ਦਿੰਦੇ ਫੱਟਾ ਅਸੀਂ ਵਰਤਦੇ ਨਹੀਂ।
ਅੱਛਾ।
ਹੁਣ ਕੱਲ ਨੂੰ ਦੇਖਦੇ ਆ, ਕਹਿੰਦੇ ਜੇ 300 ਕੁਇੰਟਲ ਗੰਨਾ ਲੋਡ ਕਰਾ ਵੀ ਫੱਟਾ ਨਹੀਂ ਅਸੀਂ ਲਾਉਂਦੇ।
ਹਾਂ, ਕੱਲ ਨੂੰ ਦੇਖਣਾ ਆਪਾਂ। ਅੱਛਾ, ਚਲੋ ਕੱਲ ਨੂੰ ਦੇਖਦੇ ਹਾਂ, ਕੱਲ ਨੂੰ ਦੇਖਾਂਗੇ ਇਹਨਾਂ ਨੂੰ ਫਿਰ।
ਹਾਂ, ਇਹ ਬਿਨਾਂ ਫੱਟੇ ਦੇ ਲੱਦਦੇ ਆ। ਹੈ ਲੰਬੜਦਾਰ?
हाँ, कल को देखना। ਠੀਕ ਹੈ।
ਠੀਕ ਆ।
ਤੇ ਗਾਹਾਂ ਨੂੰ ਆਪਾਂ ਨੇ ਹੋਰ ਕਰੇ ਕਰਨਾ, ਜੇ ਵਧੀਆ ਰਹੀ ਨਾ ਪਾਰਟੀ, ਤੇ ਗਾਹਾਂ ਨੂੰ ਪਾਰਟੀ ਪਹਿਲਾਂ ਬੁਲਾ ਲਈ ਕਰਨੀ ਆਪਾਂ ਨੇ।
ਹਾਂ, ਇਹ ਪਾਰਟੀ ਇਹ ਐਤਕੀ ਆਪਾਂ ਹੀ ਲਿਆਉਣੀ ਤੀ, ਇਹ ਥੋੜਾ ਜਿਹਾ ਕਿਸੇ ਕਾਰਨ ਕਰਕੇ ਕੰਮ ਰਹਿ ਗਿਆ।
ਠੀਕ ਹੈ, ਠੀਕ ਹੈ।
ਤੇ ਆਹ ਲੰਬੜਦਾਰ ਆ ਬਾਈ, ਇਹ ਆਪਣਾ YouTube subscriber ਆ, ਇਹ ਸਿਰਫ ਆਪਣੇ ਨਾਲ YouTube ਤੋਂ ਜੁੜਿਆ ਤਾਂ ਕਰਕੇ ਆਇਆ ਚਾਚੇ, ਤੇ ਇਹ ਨਹੀਂ ਨੇ ਆਉਣਾ ਨਹੀਂ ਤਾਂ। ਹੈ ਬਾਈ, ਇਦਾਂ ਹੀ ਗੱਲ ਆ।
हाँ, ये बात सही है। हाँ, यूट्यूब से ही आना है।
ਠੀਕ ਆ, ਚੱਲ ਤੇਰਾ ਧੰਨਵਾਦ ਬਾਈ, ਤੈਂ ਮਾਣ ਰੱਖਿਆ ਆਪਣਾ। ਠੀਕ ਆ, ਬਾਕੀ ਬੰਦੇ ਸਾਰੇ ਹੀ ਵਧੀਆ ਆ, ਬੰਦੇ ਰੰਗੀਲੇ ਆ ਸਾਰੇ ਹੀ।
ਚੱਲ ਟੱਕਰ ਆਓ ਸਾਰੇ ਬੰਦੇ। ਚਲੋ ਓਏ, ਟੱਕਰ ਆਓ।
ਲੈ ਬਾਈ, ਬਸ ਜਿੱਥੇ ਚਾਚੇ ਜੇ ਆਪਾਂ ਨੂੰ ਲੱਗਿਆ ਨਾ, ਧੱਕਾ ਨਹੀਂ ਕਰਨਾ, ਉਹਨਾਂ ਕੋਲ ਟਰੈਕਟਰ ਖੜਾ ਏ।
ਕੋਈ ਨਹੀਂ।
ਖੇਤ ਨਰਮ ਆ ਬਾਈ ਥੋੜਾ ਜਿਹਾ, ਨਹੀਂ ਤਾਂ ਕੋਈ ਗੱਲੇ ਨਹੀਂ, ਖੇਤ ਨਰਮ ਆ। ਜਦੋਂ ਖੇਤ ਨਰਮ ਹੁੰਦਾ, ਇੱਕ ਇੱਕ ਥੋੜੇ ਟਾਇਰ ਘੱਟ ਆ। ਖੇਤ ਨਰਮ ਆ ਬਾਈ, ਕਿਆ ਕਰੂ ਇੱਥੇ ਬੰਦਾ। ਹੈਂ? ਲੈ ਬਾਈ, ਦੁਬਾਰਾ ਲੱਗਿਆ ਟਰਾਈ ਕਰਨ। ਲੈ ਬਾਈ, ਮਾੜਾ ਜਿਹਾ ਤੁਰਿਆ, ਔਖਾ ਲੱਗਦਾ ਬਾਈ ਕੰਮ, ਟਾਇਰਾਂ ਕਰਕੇ ਮਾਰ ਖਾਂਦਾ ਟਰੈਕਟਰ, ਟਾਇਰਾਂ ਕਰਕੇ। ਖੇਤ ਨਰਮ ਆ ਬਾਈ, ਮਿੱਟੀ ਸੁੱਕੀ ਨਹੀਂ ਹੈਗੀ। ਲੈ ਬਾਈ, ਲੈ ਤੁਰ ਪਿਆ, ਤੁਰ ਪਿਆ, ਤੁਰ ਪਿਆ, ਤੁਰ ਪਿਆ, ਤੁਰ ਪਿਆ ਟਰੈਕਟਰ ਬਾਈ, ਭਰਿੰਡ ਮੰਗਣਾ ਬੋਲਦਾ। ਲੈ ਹੁਣ ਨਹੀਂ ਦੱਬਦਾ, ਹੁਣ ਨਹੀਂ ਦੱਬਦਾ। ਲੈ ਬਾਈ, ਲੈ ਗਿਆ ਬੰਦਰ ਪੱਟ। ਚਲੋ ਰਹਿਣ ਦੋ, ਰਹਿਣ ਦੋ। ਓ ਹੋ ਹੋ, ਲੋ ਜੀ ਬਾਈ।
ਛੁਪਣਾ ਛੁਪਣਾ ਝੂਟਾ ਮਾਰਨਾ ਹੀ ਟਰੈਕਟਰ।
ਚੱਲ ਚੱਲ ਚੱਲ। ਉਹ ਤੁਰ ਪਿਆ ਟਰਾਲਾ ਤਾਂ। ਉਹ ਰਹਿਣ ਲੀ ਪਾੜੂਗਾ ਇਹ।
ਖਿੱਚ ਖਿੱਚ। ਲਾ ਬਾਈ, ਹੁਣ ਕੱਢ ਕੇ ਲੈ ਪਹੀ ਚ। ਹੋਰ ਦਲਵੀਰ?
ਠੀਕ ਹੈ ਜੀ।
ਕੈਮਰਾ ਬਾਈ ਦਲਵੀਰ ਕੋਲ ਤਾਂ ਪਹਿਲਾਂ। ਉਹ ਬਾਪੂ ਥੋੜਾ ਜਿਹਾ ਡਰ ਕੇ ਰੇਸ ਜੀ ਦੰਦਾ ਤਾ।
ਤੁਸੀਂ ਭੇਤੀ ਆ ਭਾਈ ਹੁਣ।
ਹਾਂ, ਨਹੀਂ ਪੇਤੀ ਭੂਤੀ ਮੈਂ ਵੀ ਨਹੀਂ ਹੈਗਾ ਐਡਾ।
ਬਾਪੂ ਦਾ ਹੁਣ ਇੱਕ ਤਾਂ ਹੋਵੇ ਬਾਪੂ ਨੂੰ ਇੱਕ ਟਰੈਕਟਰ 'ਤੇ ਬਿਠਾ ਲੈਣਾ, ਫਿਰ ਉਹ ਤਾਂ ਨਿੱਤ ਤਾਂ ਨਵੇਂ ਬਿਠਾ ਲੈਂਦਾ, ਉਹਦਾ ਹੱਥ ਨਹੀਂ ਟਿਕਦਾ।
ਹਾਂ ਹਾਂ, ਦਲਵੀਰ 475 ਦੇ ਕਿਆ ਕਹਿੰਦਾ ਬਾਈ? ਠੀਕ ਆ।
475 ਨੇ ਕਿਆ ਕਹਿਣਾ।
ਅੱਛਾ ਠੀਕ ਆ, ਟਰੈਕਟਰ ਮਾਰਦਾ ਜ਼ੋਰ ਪੂਰਾ। ਠੀਕ ਆ।
ਬਾਕੀ ਬਾਈ Arjun ਵਾਲਾ ਬੰਦਾ ਸੀ, Arjun ਕੋਲੇ ਬਿਠਾ ਲਿਆ ਹੋਇਆ।
ਅੱਛਾ ਆਹੋ,
ਉਹਦਾ ਅਸੀਂ ਗ੍ਰਾਫਿਕ ਸ਼ੂਟਰ ਨਹੀਂ ਕਰਿਆ, ਉਹਨੂੰ Arjun ਕੋਲੇ ਬਿਠਾ ਲਿਆ।
ਇਹ ਹੈਗਾ ਬਾਈ 96 ਮਾਡਲ ਟਰੈਕਟਰ। ਠੀਕ ਆ ਜੀ, ਟਾਇਰ ਨਵੇਂ ਆ। ਮੂਹਰਲੇ ਟਾਇਰ ਹੈਗੇ ਤਕਰੀਬਨ 70 ਪੈਸੇ, ਪਿਛਲੇ ਟਾਇਰ ਹੈਗੇ ਗੁੱਡੀਅਰ ਦੇ 13 ਦੇ। ਠੀਕ ਆ ਜੀ, ਤੇ ਟਰੈਕਟਰ ਸਾਰਾ ਜੈਨੂਅਨ ਆ ਬਾਈ, ਤੇ ਮਰਾੜ ਮਰੂੜ ਟਰੈਕਟਰ ਦੇ ਬਹੁਤ ਵਧੀਆ ਪਏ ਆ।
ਪਿੱਛੇ ਤੇ ਚੈੱਕ ਕਰੋ, ਹੁੱਕ ਹੱਕ ਵਧੀਆ ਹੈਵੀ ਲੱਗੀ ਵੀ ਐਨ, ਲਿੰਕਾਂ ਲੁੰਕਾਂ ਆ ਵੀ ਬਾਈ ਸਾਰੀਆਂ ਨਵਾਂ ਲੱਗਿਆ ਵਾ। ਕਿਸੇ ਪਾਸੇ ਬਾਈ ਮਰੜਾ ਨੂੰ ਟਾਂਕਾ ਨਹੀਂ ਹੈਗਾ ਟਰੈਕਟਰ ਨੂੰ। ਠੀਕ ਹੈ ਜੀ। ਸਿਸਟਮ ਵੀ ਦੋ ਬੇਸਾਂ ਵਾਲਾ ਬੜਾ ਲੱਗਿਆ ਹੋਇਆ ਬਾਈ।
ਆ ਕਿਹਾ ਜਿਹਾ ਲੱਗਿਆ ਹੋਇਆ ਦੇਖੋ ਇਹਨੂੰ।
ਕਿਆ ਬਾਈ ਬੰਪਰ ਲੈ ਇਹਨਾਂ ਤੋਂ ਪੁੱਛ, ਏਰੀਆ ਰੋਪੜ ਦਾ ਹੀ ਆ ਟਰੈਕਟਰ ਇਹ।
ਕਿਹੜੇ ਵਿੱਚ ਲੈਂਦਾ ਹੋਇਆ ਇਹ?
ਠੀਕ ਹੈ ਜੀ। ਬੈਟਰੀ ਨਵੀਂ ਆ ਬਾਈ, ਪੂਰੀ ਬਾਹ ਕੇ ਤਸੱਲੀ ਕਰਕੇ ਫੇਰ ਟਰੈਕਟਰ ਨੂੰ ਲੈ ਕੇ ਜਾਇਓ। ਆਏ ਆਪਾਂ ਨੂੰ ਬਾਈ ਦੇਣਾ ਵੀ ਨਹੀਂ ਹੈ ਟਰੈਕਟਰ ਪੂਰਾ ਐਨ, ਆਪਾਂ ਜਿਹੜਾ ਵੀ ਲੈ ਕੇ ਜਾਊਗਾ ਟਰੈਕਟਰ ਨੂੰ ਯਾਦ ਰੱਖੂਗਾ। ਲਿਫਟ ਪੰਪ ਵੀ ਨਾਲ ਦਾ ਟਰੈਕਟਰ। ਠੀਕ ਹੈ ਜੀ। ਸੁੱਕਾ ਹੈ, ਕਿਸੇ ਪਾਸੇ ਤੋਂ ਮਾੜੀ ਵੀ ਸਲਾਬ ਹੋਈ ਟਰੈਕਟਰ ਨੂੰ, ਆਹ ਟਰੈਕਟਰ ਛੱਡ ਜਿਓ ਬਾਈ।
ਟਰੈਕਟਰ ਤਾਂ ਨਾਲ ਲੈ ਕੇ ਜਾਣਾ।
ਠੀਕ ਹੈ ਜੀ। 190 ਮੁੱਲ ਹੈ, ਮਾਣ ਤਾਣ ਜ਼ਰੂਰ ਕਰ ਦਾਂਗੇ ਬਾਈ। ਠੀਕ ਹੈ ਜੀ। ਮਾਡਲ ਤੇ ਜਾਉਂਗੇ ਬਾਈ, ਜੇ ਜਿਹੜਾ ਦੇਖੂ ਮਾਡਲ ਉਹ ਕਹੂਗਾ ਵੀ ਟਰੈਕਟਰ ਮਹਿੰਗਾ ਹੈ, ਪਰ ਬਾਈ ਟਾਇਰ ਜੇ ਆਪਾਂ ਸਾਰਾ ਕੁਝ ਲਾ ਕੇ ਚੱਲੀਏ ਤਾਂ ਟਰੈਕਟਰ ਤੇ ਪੈਸੇ ਲੱਗੇ ਹੋਏ ਨੇ। ਚੱਲੀਏ ਚਾਚਾ ਜੀ ਫਿਰ, ਚਲੋ ਜੀ। ਲੋ ਬਾਈ, ਫੱਟਾ ਛੱਡ ਕੇ ਆਏ ਆ, ਗੰਨਾ ਲਗਭਗ ਥੋੜਾ ਜਿਹਾ ਰਹਿ ਗਿਆ ਖੁੰਝਾ ਜੀ, ਕੱਲ ਨੂੰ ਕਰਾਂਗੇ ਲੋਡ। ਤੇ ਬਾਈ ਡੈਕ ਬੰਦ ਕਰਿਆ ਕਿਉਂਕਿ ਕਾਪੀਰਾਈਟ ਆ ਜਾਂਦਾ ਜਦੋਂ ਵਿੱਚ ਗਾਣਾ ਚੱਲਦਾ ਨਾ ਕੋਈ। ਠੀਕ ਆ ਜੀ। ਬਾਕੀ ਬਾਈ ਆਲਰੇਡੀ ਰੇਟ ਇਹਦਾ ਦੱਸਿਆ 190। ਠੀਕ ਹੈ ਜੀ। ਬਾਕੀ ਮਾਣ ਤਾਣ ਆਪਾਂ ਜ਼ਰੂਰ ਕਰਾਂਗੇ, ਟਰੈਕਟਰ ਦੀ ਆ ਕੇ ਤਸੱਲੀ ਕਰਿਓ ਬਾਈ। ਠੀਕ ਹੈ ਜੀ। ਤੇ ਬਾਕੀ ਗੰਨਾ ਆਪਣਾ ਵਧੀਆ ਖੜਾ ਸੀਗਾ ਬਾਈ ਇਸ ਵਾਰ। ਬਾਪੂ ਲੱਗਿਆ ਹੋਇਆ ਅਗਲਾ ਦਿਨ, ਬਾਪੂ ਕੱਢਦਾ ਗਾਲਾਂ। ਠੀਕ ਹੈ ਜੀ। ਚੱਲ ਸੁਣਨੀਆਂ ਪੈਂਦੀਆਂ ਬਾਈ, ਇੰਨੇ ਕੁ ਤੁਹਾਨੂੰ ਪਤਾ ਹੀ ਆ। ਤੇ ਆਗ ਬਾਈ ਥੋੜੇ ਡੰਗਰ ਸਾਡੇ ਘੱਟ ਖਾਂਦੇ ਆ, ਮਾੜੇ ਮੋਟੇ ਕਿਸੇ ਇੱਥੇ ਚਕਾ ਚਕੂ ਤੇ 5-10 ਭਰੀਆਂ ਆਪ ਪਾ ਲੀਆਂ। ਤੇ ਬਾਕੀ ਕਿਸੇ ਨੇ ਵੀ ਕੋਈ ਹੋਰ ਜਾਣਕਾਰੀ ਲੈਣੀ ਹੋਈ ਤਾਂ ਲੈ ਲਿਓ ਜੀ। ਨੰਬਰ ਆਪਣਾ 8146178790। ਤੇ ਵੀਰਾਂ ਨੂੰ ਬੇਨਤੀ ਹੈ ਜੀ ਵੀ ਜਿਹੜੇ ਵੀਰ ਇੰਟਰਸਟਡ ਹੁੰਨੇ ਆ ਸਿਰਫ ਉਹੀ ਵੀਰ ਕਾਲ ਕਰਿਆ ਕਰੋ ਜੀ। ਕਈ ਵੀਰ ਬਾਈ ਖਾਸੀ ਲੰਬੀ ਚੌੜੀ ਵਾਰਤਾਲਾਪ ਕਰ ਲੈਂਦੇ ਆ ਟਰੈਕਟਰ ਬਾਰੇ, ਇੰਜਣ ਕਿੱਦਾਂ ਦਾ, ਵਿੱਚ ਕਿਆ ਕੁਛ ਹੈ, ਕਿਉਂਕਿ ਬਾਈ ਜਿੰਨੇ ਵੀ ਆਪਣੇ ਕੋਲ ਟਰੈਕਟਰ ਨੇ ਸਾਰੇ ਜ਼ਿਮੀਂਦਾਰ ਭਰਾਵਾਂ ਦੇ ਚੱਲੇ ਵੀ ਆਉਂਦੇ ਆ। ਅਸੀਂ ਟਰੈਕਟਰ ਦੇ ਵਿੱਚ ਵੜ ਕੇ ਨਹੀਂ ਚੈੱਕ ਕਰਦੇ, ਅਸੀਂ ਵੀ ਸਿਰਫ ਚੈੱਕ ਕਰਕੇ ਲਿਆਉਂਦੇ ਆ। ਠੀਕ ਹੈ ਜੀ। ਤਾਂ ਵੀਰਾਂ ਨੂੰ ਬੇਨਤੀ ਹੈ ਵੀ ਇੰਨੀ ਜ਼ਿਆਦਾ ਬਾਈ ਡੂੰਘੀਆਂ ਗੱਲਾਂ ਨਾ ਪੁੱਛਿਆ ਕਰੋ ਟਰੈਕਟਰਾਂ ਬਾਰੇ। ਜਿਹੜੇ ਵੀਰ ਨੂੰ ਲੋੜ ਹੁੰਦੀ ਹੈ, ਜਿਹਨੇ ਲੈਣਾ ਟਰੈਕਟਰ, ਸਿਰਫ ਉਹੀ ਵੀਰ। ਕਈ ਵੀਰ ਉੱਦਾਂ ਹੀ ਬਸ ਰੇਟ ਦਾ ਆਈਡੀਆ ਲੈਣ ਬਾਰੇ, ਟਰੈਕਟਰ ਕੋਈ ਹੋਰ ਲੈਣਾ ਹੁੰਦਾ ਸਿਰਫ ਆਈਡੀਆ ਬਾਈ ਫਲਾਣਾ ਧਮਕਾ, ਤੇ ਫਿਰ ਉਹਦੇ ਕਰਕੇ ਜਿਹੜੇ ਵੀਰ ਲੋੜ ਹੁੰਦੇ ਆ ਬਾਈ ਕਈ ਵਾਰ ਉਹਨਾਂ ਦਾ ਵੀ ਨਹੀਂ ਫੋਨ ਚੱਕ ਹੁੰਦਾ। ਇੰਨੀ ਕੁ ਬੇਨਤੀ ਬਾਈ ਜ਼ਰੂਰ ਪ੍ਰਵਾਨ ਕਰਿਓ, ਕੋਈ ਮੇਰਾ ਵੀਰ ਗੁੱਸਾ ਵੀ ਨਾ ਕਰੇ ਗੱਲ ਦਾ। ਠੀਕ ਹੈ ਜੀ। ਕਈ ਵਾਰ ਏਜੰਸੀ 'ਚ ਹੁੰਦੇ ਬਾਈ ਮਿੰਟ ਤੇ ਫੋਨ ਤੇ ਫੋਨ, ਕਈ ਵਾਰ ਬਹੁਤ ਔਖਾ ਹੋ ਜਾਂਦਾ ਜੀ। ਠੀਕ ਹੈ ਜੀ। ਬੇਨਤੀ ਉਹ ਹੈ ਜੀ, ਕੋਈ ਉਹ ਨਹੀਂ ਹੈਗਾ, ਆਪਾਂ ਗੱਲ ਗੁੱਸੇ ਗਿਲੇ 'ਚ ਨਹੀਂ ਕਹਿ ਰਹੇ, ਸਿਰਫ ਰਿਕੁਐਸਟ ਹੀ ਕਰ ਰਹੇ ਹਾਂ ਆਪਣੇ ਭਰਾਵਾਂ ਨੂੰ। ਠੀਕ ਹੈ ਜੀ। ਬਾਕੀ ਟਰੈਕਟਰ ਹੋਰ ਵੀ ਆਪਣੇ ਕੋਲ ਬਾਈ ਤਕਰੀਬਨ ਰੋਪੜ ਏਜੰਸੀ ਦੇ ਵਿੱਚ ਖੜੇ ਨੇ, ਕਿਸੇ ਨੇ ਹੋਰ ਟਰੈਕਟਰ ਲੈਣਾ ਹੁੰਦਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰਿਆ ਕਰੋ ਜੀ। ਠੀਕ ਹੈ ਜੀ। ਤੇ ਆਪਣਾ ਬੀਜ ਹੈਗਾ ਬਾਈ ਆਪਣਾ 85 ਨਾਲ ਦੀ ਵੈਰਾਈਟੀ ਆ ਬਾਈ ਇਹ। ਠੀਕ ਹੈ ਜੀ, 85 ਦੇ ਨਾਲ ਦੇ, ਮੈਂ ਨਾਂ ਭੁੱਲ ਗਿਆ ਬਾਈ ਇਸ ਟਾਈਮ ਇਹਦਾ। ਤੇ ਇਹ 85 ਦੇ ਨਾਲੇ ਮਿਲਦਾ ਜੁਲਦਾ ਬੀਜ ਆ, ਉਨਾ ਹੀ ਰਸ ਆ ਬਾਈ ਇਹਦਾ। ਪਿਛਲੇ ਵਾਰ ਗੁੜ ਬਣਾਇਆ, ਬਹੁਤ ਕੰਮ ਦਾ ਗੁੜ ਬਣਿਆ ਗੰਨੇ ਦਾ। ਠੀਕ ਹੈ, ਤੇ ਅੱਜ ਦੀ ਬਲੌਗ ਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਹੋਰ ਬਲੌਗ 'ਚ, ਧੰਨਵਾਦ ਜੀ।